ਬਠਿੰਡਾ ਦੇ ਮੌੜ ਮੰਡੀ ਵਿੱਚ ਉਸ ਸਮੇਂ ਮਾਹੌਲ ਗਰਮ ਹੋ ਗਿਆ ਜਦੋਂ ਮੌੜ ਮੰਡੀ ਇੱਕ ਦੀ ਇੱਕ ਲੜਕੀ ਮਲੇਰਕੋਟਲਾ ਦੇ ਕੋਟਲਾ ਬਰਾਂਚ ਚੋਂ ਪਿੰਡ ਮਾੜੀ ਦੀ ਨਹਿਰ ਚੋਂ ਮਿਲੀ ਦੇ ਕਾਰਨ ਸਾਰੇ ਪਾਸੇ ਸਨਸਨੀ ਫੈਲ ਗਈ ਤੇ ਮੌੜ ਮੰਡੀ ਵਾਸੀਆਂ ਵੱਲੋਂ ਪ੍ਰਸ਼ਾਸਨ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਜਾਣਕਾਰੀ ਅਨੁਸਾਰ ਅੱਜ ਮੌੜ ਮੰਡੀ ਦੇ ਵਾਸੀਆਂ ਵੱਲੋਂ ਰਾਮਪੁਰਾ ਚੌਂਕ ਬੰਦ ਕਰਕੇ ਪ੍ਰਸ਼ਾਸਨ ਖਿਲਾਫ ਧਰਨਾ ਲਗਾਇਆ ਗਿਆ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਅਜਿਹੀ ਘਟਨਾ ਨਾ ਵਾਪਰੇ। ਇਸ ਮੌਕੇ ਪਹੁੰਚੇ ਪੀਪੀਐਸ ਨਰਿੰਦਰ ਸਿੰਘ ਨੇ ਕਿਹਾ ਕਿ ਦੋਸ਼ੀਆਂ ਨੂੰ ਫੜ ਲਿਆ ਗਿਆ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜੋ ਹੋਰ ਵੀ ਦੋਸ਼ੀ ਪਾਏ ਜਾਂਦੇ ਨੇ, ਉਹਨਾਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਬਿਊਰੋ, sab da sanjha TV.
ਪਰੰਤੂ ਉਹ ਨਹੀਂ ਆਏ, ਉਹਨਾਂ ਨੇ ਗੱਲ ਨੂੰ ਸੀਰੀਅਸ ਨਹੀਂ ਲੈਤਾ। ਅੱਜ ਵੀ ਜਿੰਨੀ ਦੇਰ ਉਹ ਨਹੀਂ ਆਉਂਦੇ, ਆਪਣਾ ਧਰਨਾ ਇੱਥੇ ਹੀ ਲੱਗਿਆ ਰਹੂਗਾ। ਜਿੰਨਾ ਚਿਰ ਅਸੀਂ ਆ ਕੇ ਆਪਣਾ ਗੱਲ ਹਾਸਾ ਨਹੀਂ ਕਰਦੇ ਤੇ ਆਪਣੀ ਸਾਰੀ ਗੱਲ ਨਹੀਂ ਮੰਨਦੇ, ਉਨੀ ਦੇਰ। ਮੈਂ ਆਪਣੇ ਦਰਮਿਆਨ ਐਸਪੀ ਸਾਹਿਬ ਨਰਿੰਦਰ ਜੀ ਆਏ ਆ, ਇਹ ਕੀ ਕਹਿਣਾ ਚਾਹੁੰਦੇ ਆਪਾਂ ਗੱਲ ਸੁਣਾਂਗੇ। ਕੋਈ ਆਪਣਾ ਫੈਸਲਾ ਨਹੀਂ, ਕੋਈ ਗੱਲ ਨਹੀਂ, ਪਰ ਗੱਲ ਸਾਰੀ ਉਹਨਾਂ ਦੇ ਆਏ ਤੋਂ ਤੈਅ ਹੋਊਗੀ। ਸਾਰੇ ਬਾਹਰ ਸ਼ਾਂਤਮਈ ਢੰਗ ਨਾਲ। ਲਓ ਜੀ।
ਧਰਨਾ ਲਾਇਆ ਜੀ।
ਇਹ ਜਿਹੜਾ ਮਸਲਾ ਜੀ ਬਹੁਤ ਵੱਡਾ ਮਸਲਾ ਹੈਗਾ, ਇੱਕ ਲੜਕੀ ਦਾ ਮਸਲਾ ਹੈਗਾ। ਸਾਡੇ ਮੌੜ ਮੰਡੀ ਦੇ ਵਿੱਚ ਮਹਾਜਨਾਂ ਦੀ ਲੜਕੀ ਸੀਗੀ, ਜਿਹਦੇ ਉੱਤੇ ਸਾਰੀਆਂ ਮੰਨ ਕੇ ਕੌਮਾਂ ਨੂੰ, ਜਾਤਾਂ ਨੂੰ, ਸਾਰਿਆਂ ਨੂੰ ਠੇਸ ਪਹੁੰਚੀ ਹੈ, ਜਿਹੜੀ ਐਡੀ ਵੱਡੀ ਘਟਨਾ ਵਾਪਰੀ ਹੈਗੀ, ਜਿਹੜੇ ਇੱਥੋਂ ਦੇ ਐਮਐਲਏ ਤੇ ਇੱਥੋਂ ਦੀ ਸਰਕਾਰ ਦੀ ਅਣਗਹਿਲੀ ਦੇ ਕਾਰਨ। ਅੱਜ ਕੁੜੀ ਦੀ ਡੈੱਡ ਬਾਡੀ ਤੇ ਹੈ, ਅੱਜ ਤਰੀਕ ਹੋ ਗਈ 12 ਮੇਰੇ ਖਿਆਲ, ਤੇ ਕੱਲ ਵੀ ਰਾਤ ਵੀ 10-11 ਵਜੇ ਤੱਕ ਭਾਲਦੇ ਰਹੇ। ਜਿਹੜਾ ਪੁਲਿਸ ਪ੍ਰਸ਼ਾਸਨ ਦਾ ਇੱਥੋਂ ਜਾਂ ਅਫਸਰਸ਼ਾਹੀ ਘਟੀਆ ਪਈ ਹੈ। ਕੱਲ ਅਸੀਂ ਸਾਡੇ ਆਮ ਲੋਕ ਉੱਥੇ ਪਾਣੀ ਦੇ ਵਿੱਚ ਵੜੇ, ਜਿਹੜੇ 8-8 ਫੁੱਟ ਪਾਣੀ ਸੀਗਾ ਤੇ ਬਹੁਤ ਜ਼ਿਆਦਾ ਠੰਡ ਸੀਗੀ। ਸ਼ਾਮ ਨੂੰ 9-10 ਵਜੇ ਤੱਕ ਲੋਕਾਂ ਨੇ ਪੜਤਾਲ ਕੀਤੀ ਹੈਗੀ ਤੇ ਉੱਥੇ ਜਿਹੜਾ ਪੁਲਿਸ ਦਾ
ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਇੱਥੇ ਐਸਪੀ ਸਿਟੀ ਦੀ ਪੋਸਟਿੰਗ ਹੈਗੀ ਹੈ, ਨਰਿੰਦਰ ਸਿੰਘ ਮੇਰਾ ਨਾਮ ਹੈ। 10 ਸਾਲ ਦੀ ਸਰਵਿਸ ਦੇ ਵਿੱਚ ਅਸੀਂ ਕਈ ਜਗ੍ਹਾ ਤੇ ਮੌਕੇ ਦੇ ਉੱਪਰ ਜਾਂਦੇ ਹਾਂ, ਕਈ ਕੇਸਸ ਨਾਲ ਡੀਲ ਕੀਤੇ ਨੇ, ਪਰ ਕੱਲ ਤੋਂ ਨਾ ਮਤਲਬ ਸਾਨੂੰ ਆਪ ਨੂੰ ਪਰਸਨਲੀ ਇੰਨਾ ਮਹਿਸੂਸ ਹੋ ਰਿਹਾ ਸੀਗਾ। ਅਸੀਂ ਮੁੰਡਾ ਜਦੋਂ ਫੜ ਕੇ ਨਾਲ ਪ੍ਰੈਜ਼ੀਡੈਂਟ ਡਿਊਟੀ ਚੱਲ ਰਹੀ ਸੀਗੀ, ਨਾਲ ਜਦੋਂ ਇਨਸੀਡੈਂਟ ਬਾਰੇ ਸਾਨੂੰ ਪਤਾ ਲੱਗਿਆ ਤਾਂ ਮੈਂ ਵੀ ਵਿੱਚੋਂ ਜਦੋਂ ਥੋੜਾ ਰਿਲੈਕਸ ਸੀਗਾ ਅੱਧਾ ਘੰਟਾ, ਮੈਂ ਜਲਦੀ ਜਲਦੀ ਸੀਆਈਏ ਚਲਾ ਗਿਆ। ਉੱਥੇ ਅਸੀਂ ਜਿਹੜਾ ਮੁੰਡਾ ਸੀਗਾ ਉਹਦੀ ਇੰਟਰੋਗੇਸ਼ਨ ਜਦੋਂ ਕਰ ਰਹੇ ਸੀਗੇ ਤਾਂ ਸਾਨੂੰ ਆਪ ਨੂੰ ਬੜਾ ਮਤਲਬ ਮਹਿਸੂਸ ਹੋ ਰਿਹਾ ਸੀਗਾ, ਕਿਉਂਕਿ ਜਿੱਦਾਂ ਉਹਨੇ ਇੱਕ ਦੋ ਦੱਸਿਆ ਵੀ ਮੈਂ ਐਂ ਕਰਕੇ ਅਸੀਂ ਗਏ ਤੇ ਐਂ ਕਰਕੇ ਜੋ ਉਹਦੀ ਇੰਟਰੋਗੇਸ਼ਨ ਚ ਆਈ ਵੀ ਧੱਕਾ ਦੇ ਦਿੱਤਾ ਉਹਨੂੰ ਤੇ ਕੁੜੀ ਜਿਹੜੀ ਹੈਗੀ ਡਿੱਗ ਗਈ। ਤਾਂ ਮਤਲਬ ਕੱਲ ਸਾਨੂੰ ਆਪ ਨੂੰ ਮਹਿਸੂਸ ਹੋਇਆ ਵੀ ਬਹੁਤ ਜ਼ਿਆਦਾ ਗਲਤ ਹੋਇਆ। ਤੇ ਅਸੀਂ ਜਦੋਂ ਸਵੇਰ ਦੇ ਉੱਥੇ ਆਏ ਸੀਗੇ, ਐਨਡੀਆਰਐਫ ਦੀ ਟੀਮ ਲੱਗੀ ਹੋਈ ਸੀ, ਅਸੀਂ ਨਾਲ ਉੱਥੇ ਲੱਗੇ ਹੋਏ ਸੀਗੇ।
ਤਾਂ ਅਸੀਂ ਕਿਤੇ ਕਿਤੇ ਸਾਡੇ ਮਨ 'ਚ ਇਹ ਵੀ ਆ ਰਿਹਾ ਸੀ ਵੀ ਪ੍ਰਮਾਤਮਾ ਵੀ ਇਹਦੀ ਗੱਲ ਝੂਠੀ ਹੋਵੇ ਮੁੰਡੇ ਦੀ, ਵੀ ਜੋ ਇਹ ਕਹਿ ਰਿਹਾ ਉਹ ਚੀਜ਼ ਸੱਚ ਨਾ ਹੋਵੇ। ਕਿਉਂਕਿ ਜਿੱਦਾਂ ਮੈਨੂੰ ਇੱਕ ਦੋ ਸੀਨੀਅਰ ਤੁਹਾਡੇ ਲੀਡਰਸ ਨੇ ਸਵੇਰੇ ਬੁਲਾਇਆ ਸੀਗਾ ਇੱਥੇ, ਤਾਂ ਅਸੀਂ ਇੱਕੋ ਸੀ, ਅਸੀਂ ਜਾਵਾਂਗੇ ਕਿਸ ਮੂੰਹ ਨਾਲ ਤੁਹਾਡੇ ਕੋਲ ਵੀ ਇੱਕ ਐਡਾ ਵੱਡਾ ਹਾਦਸਾ ਹੋ ਗਿਆ, ਇੱਕ ਜਿਹੜੇ ਪਰਿਵਾਰ ਦੀ ਲੜਕੀ ਜਿਹੜੀ ਹੈਗੀ 18-19 ਸਾਲ ਦੀ, ਐਡਾ ਵੱਡਾ ਹਾਦਸਾ ਹੋ ਗਿਆ ਉਹਦੇ ਨਾਲ, ਕਿਉਂਕਿ ਅਜੇ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋਈ ਸੀ, ਚੱਲ ਰਹੀ ਸੀਗੀ। ਅਸੀਂ ਕਿਸ ਮੂੰਹ ਨਾਲ ਤੁਹਾਡੇ ਕੋਲ ਆਵਾਂਗੇ ਵੀ ਅਸੀਂ ਕਰ ਦਾਂਗੇ, ਕਿਉਂਕਿ ਸਾਨੂੰ ਆਪ ਨੂੰ ਕਲੀਅਰ ਨਹੀਂ ਸੀਗਾ, ਇਨਵੈਸਟੀਗੇਸ਼ਨ ਅਜੇ ਕੰਪਲੀਟ ਨਹੀਂ ਸੀਗੀ। ਕਿਉਂਕਿ ਉਹਦੀ ਇਨਵੈਸਟੀਗੇਸ਼ਨ ਜਿਹੜੇ ਮੁੰਡੇ ਦੀ ਅਸੀਂ ਕੀਤੀ, ਉਹ ਦੋ ਤਿੰਨ ਵਾਰ ਆਪਣਾ ਵਰਜ਼ਨ ਚੇਂਜ ਕਰ ਰਿਹਾ ਸੀ ਵਾਰ-ਵਾਰ। ਕਦੇ ਉਹ ਇੱਕ ਵਰਜ਼ਨ ਤੇ ਸੀਗਾ, ਫਿਰ ਉਹਨੇ ਵਰਜ਼ਨ ਚੇਂਜ ਕੀਤਾ, ਕਈ ਵਾਰ ਉਹ ਪੁਆਇੰਟ ਚੇਂਜ ਕਰ ਰਿਹਾ ਸੀਗਾ। ਅਸੀਂ ਮਤਲਬ ਡਿਊਟੀ ਦੇ ਵਿੱਚੋਂ ਸੀਏ ਇੰਚਾਰਜ ਵੱਖਰਾ ਲਾਇਆ ਹੋਇਆ ਸੀ ਉਹਦੇ ਵਾਸਤੇ। ਤੇ ਸਵੇਰੇ ਜਦੋਂ ਉਹਨੇ ਸਾਨੂੰ ਕੁਝ ਚੀਜ਼ਾਂ ਕਲੀਅਰ ਕੀਤੀਆਂ, ਅਸੀਂ ਸਵੇਰੇ ਪਹਿਲਾਂ ਉਹਦੇ ਕੋਲ ਗਏ ਸੀਗੇ ਉੱਥੇ, ਕਿਉਂਕਿ ਮਤਲਬ ਤੁਸੀਂ ਸਾਨੂੰ ਕਹਿ ਰਹੇ ਸੀ ਵੀ ਸਾਡੇ ਕੋਲ ਆਓ, ਪਰ ਅਸੀਂ ਚਾਹੁੰਦੇ ਸੀ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਇੱਕ ਵਾਰ ਕਲੀਅਰ ਤਾਂ ਹੋਵੇ ਨਾ, ਅਸੀਂ ਤੁਹਾਨੂੰ ਆਵਾਂਗੇ, ਤੁਸੀਂ ਸਾਨੂੰ ਸਵਾਲ ਕਰੋਗੇ, ਅਸੀਂ ਤੁਹਾਨੂੰ ਦੱਸਾਂਗੇ ਕਿ ਵੀ ਕੀ ਕੀਤਾ। Ultimately being a police officer ਤੁਸੀਂ ਸਾਡੀ ਡਿਊਟੀ ਬਣਦੀ ਹੈ, ਤੁਸੀਂ ਸਾਡੇ ਕੋਲ ਸਵਾਲ ਕਰਨੇ ਨੇ ਵੀ ਸਾਡਾ ਜਿਹੜਾ ਇੰਨਾ ਵੱਡਾ ਨੁਕਸਾਨ ਹੋਇਆ, ਤੁਸੀਂ ਦੱਸੋ ਇਹਦੇ ਬਾਰੇ। ਤੇ ਜੇ ਸਾਨੂੰ ਆਪ ਨੂੰ ਇਨਵੈਸਟੀਗੇਸ਼ਨ ਸਾਡੀ ਅਧੂਰੀ ਸੀ ਤਾਂ ਅਸੀਂ ਤੁਹਾਨੂੰ ਕੀ ਆ ਕੇ ਦੱਸਦੇ? ਸੋ ਇਸ ਕਰਕੇ ਅਸੀਂ ਸਵੇਰੇ ਫਿਰ ਜਾ ਕੇ, ਕਿਉਂਕਿ ਰਾਤ ਨੂੰ ਅਸੀਂ ਪ੍ਰੈਜ਼ੀਡੈਂਟ ਦੀ ਡਿਊਟੀ ਤੋਂ ਅਸੀਂ ਲੇਟ ਫ੍ਰੀ ਹੋਏ ਸੀਗੇ, ਅਸੀਂ ਰਾਤ ਸਾਰੇ ਲੇਟ ਗਏ ਸੀਗੇ, ਤੇ ਸਵੇਰੇ ਅਸੀਂ ਸਾਰੀ ਫੋਰਸ ਪਹਿਲਾਂ ਸੀਆਈਏ ਦੇ ਵਿੱਚ 5 ਵਜੇ ਫਿਰ ਦੁਬਾਰਾ ਸੀਆਈਏ ਇੰਚਾਰਜ ਅਸੀਂ ਸਾਰੇ ਦੁਬਾਰਾ ਇਕੱਠੇ ਹੋ ਕੇ ਉੱਥੇ ਅਸੀਂ ਉਹਦੀ ਦੁਬਾਰਾ ਇੰਟਰੋਗੇਸ਼ਨ ਕੀਤੀ ਉੱਥੋਂ। ਫਿਰ ਕੁਛ ਉਹਨੇ ਗੱਲਾਂ ਦੱਸੀਆਂ, ਫਿਰ ਅਸੀਂ ਉਹਨੂੰ ਲੈ ਕੇ ਵੀ ਆਏ ਸੀਗੇ। ਚਲੋ ਅਸੀਂ ਪਬਲਿਕਲੀ ਉਹਨੂੰ ਨਹੀਂ ਦੱਸਣਾ ਚਾਹੁੰਦੇ ਸੀ ਵੀ ਅਸੀਂ ਉਹਨੂੰ ਲੈ ਕੇ ਆਏ ਹਾਂ, ਕਿਉਂਕਿ ਇੰਨਾ ਲੋਕਾਂ ਦੇ ਵਿੱਚ ਗੁੱਸਾ ਸੀਗਾ, ਨਾ ਜਾਣੇ ਕੋਈ ਕਿਸੇ ਤਰ੍ਹਾਂ ਦਾ ਹੋਰ ਅਣਹੋਣੀ ਜਿਹੜੀ ਹੈਗੀ ਇਹ ਘਟ ਜਾਂਦੀ। ਇਸ ਕਰਕੇ ਅਸੀਂ ਉਹਨੂੰ ਆਪਣੀ ਸੀਕ੍ਰੇਟ ਟੀਮ ਦੇ ਨਾਲ ਲਿਆਂਦਾ ਉਹਨੂੰ, ਫਿਰ ਕਰਕੇ ਉੱਥੇ ਫਿਰ ਐਨਡੀਆਰਐਫ ਦੇ ਜਿਹੜੇ ਡੀਐਸਪੀ ਸਾਹਿਬ ਸੀਗੇ, ਅਸਿਸਟੈਂਟ ਕਮਾਂਡਰ ਸੀਗੇ, ਅਸੀਂ ਡੀਸੀ ਸਰ ਨੂੰ ਰਿਕੁਐਸਟ ਕੀਤੀ, ਉਹ ਫਿਰ ਆਏ ਸੀਗੇ। ਫਿਰ ਉਹਨਾਂ ਨੇ ਆਪਣੇ ਜਿਹੜੇ ਬਾਕੀ ਟੀਮ ਸੀ ਉਹ ਵੀ ਸਾਰੀ ਬੁਲਾ ਲਈ, ਕਿਉਂਕਿ ਸਿਚੁਏਸ਼ਨ ਦੀ ਗ੍ਰੈਵਿਟੀ ਇਦਾਂ ਦੀ ਜ਼ਿਆਦਾ ਸੀਗੀ, ਸੀਰੀਅਸ ਸਿਚੁਏਸ਼ਨ ਹੈ, ਟੈਂਸ ਸਿਚੁਏਸ਼ਨ ਹੈ। ਤੇ ਫਿਰ ਅਸੀਂ ਚਲੋ ਮਤਲਬ ਜਦੋਂ ਉੱਥੇ ਲੜਕੀ ਰਿਕਵਰ ਕੀਤੀ ਡੈਡ ਬੋਡੀ ਅਸੀਂ, ਤਾਂ ਉੱਥੇ ਜਿਹੜੇ ਪਰਿਵਾਰ ਵਾਲੇ ਸੀਗੇ ਉਹਨਾਂ ਦਾ ਵੀ ਹਾਲ ਜਿਹੜਾ ਸੀਗਾ ਸਾਡੇ ਕੋਲ ਦੇਖਿਆ ਨਹੀਂ ਗਿਆ। ਮਤਲਬ ਬੀਇੰਗ ਏ ਪੁਲਿਸ ਅਫੀਸਰ, ਕਿਉਂਕਿ ਸਾਡੀ ਡਿਊਟੀ ਅਸੀਂ ਰੋਜ਼ ਜਾਂਦੇ ਹਾਂ, ਬਟ ਫਿਰ ਵੀ ਕਿਤੇ ਕਿਤੇ ਸਾਨੂੰ ਪਰਸਨਲੀ ਮਤਲਬ ਆਪ ਨੂੰ ਦੁੱਖ ਹੋਇਆ ਵੀ ਯਾਰ ਇੱਦਾਂ ਇਹ ਚੀਜ਼ ਗਲਤ ਹੋਈ ਹੈ, ਇਹ ਚੀਜ਼ ਹੋਣੀ ਨਹੀਂ ਚਾਹੀਦੀ ਸੀ। ਸੋ ਮੈਂ ਇੱਥੇ ਅਸੀਂ ਸੀਨੀਅਰ ਅਫੀਸਰ ਜਿਹੜਾ ਤੁਸੀਂ ਕਹੋਗੇ ਅਸੀਂ ਸਾਰੇ ਬੁਲਾ ਲਾਂਗੇ, ਅਸੀਂ ਤੁਹਾਡੇ ਵਾਸਤੇ ਆ। ਅਸੀਂ ਕੋਈ ਸਾਡੇ ਇਹਦੇ ਵਿੱਚ ਕੋਈ ਉਹ ਨਹੀਂ ਹੈਗੀ ਵੀ ਅਫੀਸਰ ਨਹੀਂ ਆਉਣਗੇ, ਅਸੀਂ ਤੁਹਾਡੇ ਵਾਸਤੇ ਆ। ਪਰ ਮੈਂ ਤਾਂ ਰੁਕ ਗਿਆ ਅਜੇ, ਸਵੇਰ ਦਾ ਮੈਂ ਆ ਗਿਆ ਸੀਗਾ, ਪਰ ਮੈਂ ਇੱਥੇ ਤਾਂ ਨਹੀਂ ਆ ਰਿਹਾ ਸੀਗਾ ਕਿਉਂਕਿ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ, ਸਾਡੇ ਹੱਥ 'ਚ ਅਧੂਰਾ ਸੀ ਕੰਮ। ਹੁਣ ਅਸੀਂ ਜਿਹੜਾ ਹੈਗਾ ਕਾਫੀ ਕੁਝ ਚੀਜ਼ਾਂ ਕਲੀਅਰ ਕਰ ਲਈਆਂ ਨੇ, 90% ਸਾਡੀ ਚੀਜ਼ਾਂ ਕਲੀਅਰ ਹੋ ਗਈਆਂ ਨੇ, ਤਾਂ ਸਹੀ ਅਸੀਂ ਹੁਣ ਤੁਹਾਡੇ ਆਏ ਆ ਤੁਹਾਡੇ ਕੋਲ। ਹੁਣ ਜਿਹੜਾ ਤੁਹਾਡਾ ਕੋਈ ਸਵਾਲ ਹੋਊਗਾ ਨਾ, ਅਸੀਂ ਤੁਹਾਨੂੰ ਤੋਂ ਦੱਸ ਵੀ ਪਾਵਾਂਗੇ ਵੀ ਭਾਈ ਆਹ ਹੋਇਆ, ਕਿਉਂਕਿ ਜਿਹੜਾ ਦੇਖੋ ਜੀ ਚਲਾ ਗਿਆ ਉਹ ਅਸੀਂ ਵਾਪਸ ਨਹੀਂ ਲਿਆ ਸਕਦੇ ਹੁਣ।
ਹੁਣ ਸਾਡਾ ਕੰਮ, ਪੁਲਿਸ ਦਾ ਕੰਮ ਤੇ ਵੀ ਜਿਹੜੇ ਬੰਦਿਆਂ ਨੇ ਕੀਤਾ, ਜਿਹੜੇ ਦੋਸ਼ੀ ਨੇ ਇਹਦੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਉਹ ਸਾਡਾ ਕੰਮ ਹੈ। ਤੇ ਮੈਂ ਬੀਇੰਗ ਅ ਪੁਲਿਸ ਅਫੀਸਰ ਇੱਥੇ ਆਉਂਦਾ, ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਵੀ ਜਿਹੜੇ ਬੰਦੇ ਅਸੀਂ ਫੜੇ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ।
ਪਤਾ ਨਹੀਂ ਕੀ ਕਰੀ ਜਾਂਦਾ ਇਹ।
ਮਤਲਬ ਇਹ ਇਕੱਲਾ ਕ੍ਰਾਈਮ ਨਹੀਂ, ਇੱਕ ਪਾਪ ਵੀ ਹੈ। ਜਿਹੜੇ ਪਾਪ ਕੀਤਾ ਉਹਨਾਂ ਨੂੰ ਪ੍ਰੋਪਰ ਸਜ਼ਾ ਮਿਲੂਗੀ। ਜੋ ਕਾਨੂੰਨ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਹੈਗੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਹੁਣ ਤੁਸੀਂ ਜਿਹੜਾ ਅਫੀਸਰ ਕਹੋਗੇ ਅਸੀਂ ਉਹਨਾਂ ਨੂੰ ਬੁਲਾ ਲਾਂਗੇ। ਸਾਡੇ ਵੱਲੋਂ ਇਸ ਚੀਜ਼ ਦਾ ਕੋਈ ਨਹੀਂ ਹੈਗਾ, ਕਿਉਂਕਿ ਅਸੀਂ ਤੁਹਾਡੇ ਨਾਲ ਇਹ ਨਹੀਂ, ਕਿਉਂਕਿ ਅਸੀਂ ਪਬਲਿਕ ਵਾਸਤੇ ਹੀ ਆ। ਅਸੀਂ ਕੰਮ ਤੁਹਾਡੀ ਟੈਕਸ ਦੇ ਵਿੱਚੋਂ ਤੁਹਾਨੂੰ ਤਨਖਾਹ ਮਿਲਦੀ ਹੈ, ਕੋਈ ਇਹ ਗੱਲ ਨਹੀਂ ਹੈਗੀ। ਜਿਵੇਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਆ। ਮੇਰੀ ਇੱਕ ਬੇਨਤੀ ਹੈ ਵੀ ਕਮੇਟੀ ਇੱਕ ਵਾਰ ਫਿਰ ਦੁਬਾਰਾ ਆਪਣਾ ਦੁਬਾਰਾ ਗੱਲ ਕਰ ਲਏ, ਕਿਉਂਕਿ ਜਿਹੜੇ ਹੁਣ ਜੇਕਰ ਕਿਸੇ ਦਾ ਇਸ਼ੂ ਹੋਊਗਾ ਅਸੀਂ ਖੜ ਜਾਂਦੇ ਸਾਈਡ ਤੇ, ਤੇ ਸਾਡੇ ਨਾਲ ਆ ਕੇ ਇਸ਼ੂ ਵੀ ਤੁਸੀਂ ਕਲੀਅਰ ਕਰ ਲਿਆ ਜੀ।
ਕਿੰਨੇ ਬੰਦੇ ਕਿੰਨੇ ਫੜੇ ਆ ਜੀ?
ਇਹਦੇ ਵਿੱਚ 5 ਦੋਸ਼ੀ ਅਸੀਂ ਫੜੇ ਆ, ਟੋਟਲ 5 ਦੋਸ਼ੀ ਅਸੀਂ ਫੜੇ ਆ। ਇਹਦੇ ਵਿੱਚ ਜਿਹੜਾ
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਦਿਨੋਂ ਦਿਨ ਪੰਜਾਬ ਦੇ ਵਿੱਚ ਇਹੋ ਜਿਹੇ ਕਾਂਡ ਹੋ ਰਹੇ ਨੇ, ਸ਼ਰੇਆਮ ਹੋ ਰਹੇ ਨੇ, ਇਹਨਾਂ 'ਤੇ ਬਹੁਤ ਨੱਥ ਪਾਈ ਜਾਵੇ। ਔਰ ਸਾਡੀ ਮੌੜ ਮੰਡੀ ਇਹ ਇੱਕ ਧਰਨਿਆਂ ਦੀ ਮੰਡੀ ਬਣ ਚੁੱਕੀ ਹੈ। 10 ਕੁ ਦਿਨ ਪਹਿਲਾਂ ਅਸੀਂ ਇੱਕ ਸੀਵਰੇਜ ਦੇ ਕਰਕੇ ਪਹਿਲਾਂ ਮੰਡੀ ਬੰਦ ਕੀਤੀ। 24 ਘੰਟਿਆਂ ਤੋਂ ਬਾਅਦ ਧਰਨਾ ਚੱਕ ਕੇ ਅਸੀਂ ਇੱਥੇ ਕੈਂਚੀਆਂ ਤੇ ਲੈ ਕੇ ਆਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਹਜੇ ਤੱਕ ਪੁਲਿਸ ਪ੍ਰਸ਼ਾਸਨ ਸਾਨੂੰ ਕੁਛ ਨਹੀਂ ਦੱਸ ਰਿਹਾ ਵੀ ਕਿੰਨੇ ਬੰਦੇ ਇਹਦੇ ਕੇਸ ਦੇ ਵਿੱਚ ਫੜੇ ਐ ਜਾਂ ਬੰਦਿਆਂ ਦੇ ਕੋਈ ਨਾਮ ਨਹੀਂ ਕੋਈ ਸਾਡੇ ਮੂਹਰੇ ਆ ਰਹੇ। ਪਰ ਸਾਨੂੰ ਲੜਕੀ ਦੀ ਹਜੇ ਸੁਣਨ ਚ ਆਈ ਹੈ ਵੀ ਜਿਹੜੀ ਲਾਸ਼ ਹੈ ਉਹ ਨਹਿਰ ਦੇ ਵਿੱਚੋਂ ਮਿਲ ਚੁੱਕੀ ਹੈ, ਉਹ ਤਲਵੰਡੀ ਰਵਾਨਾ ਕਰਤੀ ਲਾਸ਼ ਨੂੰ ਪੋਸਟਮਾਰਟਮ ਲਈ। ਪਰ ਅਸੀਂ ਕਹਿੰਦੇ ਵੀ ਇਹਦੇ ਵਿੱਚ ਹੋਰ ਇੱਕ ਵੱਡੇ ਤਰ੍ਹਾਂ ਦੇ ਲੜਕੇ ਨੇ, ਜਲਦੀ ਤੋਂ ਜਲਦੀ ਇਸ ਚੀਜ਼ ਦਾ ਖੁਲਾਸਾ ਕੀਤਾ ਜਾਵੇ ਔਰ ਆਮ ਪਬਲਿਕ ਨੂੰ ਪਤਾ ਲੱਗੇ ਮੌੜ ਮੰਡੀ ਨੂੰ ਵੀ ਕਿਹੜੇ ਲੋਕ ਕਿਹੜੇ ਕਿਹੜੇ ਘਰ ਇਹਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ ਇੱਕ ਕੁੜੀ ਨੂੰ 17 ਸਾਲ ਦੀ ਲੜਕੀ ਨੂੰ ਜਾਨੋਂ ਮਾਰ ਕੇ ਆਪਦੀ ਹਵਸ ਪੂਰੀ ਕੀਤੀ। ਹਵਸ ਬੁਝਾਉਣ ਵਾਸਤੇ ਇੱਕ।
ਆਪਾਂ ਤਾਂ ਇਹੀ ਗੱਲ ਮੰਗ ਕਰਦੇ ਹਾਂ ਜੀ ਵੀ ਭਗਵੰਤ ਮਾਨ ਜੀ ਨੂੰ ਲੜਕੀਆਂ ਵੀ ਸਾਡੀਆਂ ਧੀਆਂ ਪੜ੍ਹਨ ਭੇਜਦੇ ਆ ਤਾਂ ਸਾਨੂੰ ਕੀ ਪਤਾ ਲੱਗਦਾ ਹੈ ਕਿ ਉਹ ਇਦਾਂ ਦੀਆਂ ਘਟਨਾ ਦਾ ਸ਼ਿਕਾਰ ਹੋ ਜਾਂਦੀਆਂ। ਅਸੀਂ ਤਾਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ।
ਜਗਵੀਰ ਸਿੰਘ ਮੈਸਰਖਾਨਾ ਜੀ। ਲੱਗਿਆ ਵੀ ਐਮਐਲਏ ਸਾਹਿਬ ਆਪ ਸਾਨੂੰ ਇਹ ਗੱਲ ਪਤਾ ਲੱਗਿਆ ਵੀ ਉੱਥੇ ਜਾ ਕੇ 10 ਟੇ ਨੇ, ਪਰ ਸਾਡੇ ਵਿਚਾਰ ਇੱਕ ਧਰਨੇ ਦੇ ਵਿੱਚ ਸਾਡੇ ਨਾ ਥਾਣੇ ਦੇ ਵਿੱਚ ਕਿਤੇ ਆਉਣ, ਨਾ ਉਹਨਾਂ ਨੂੰ ਲੈਣਾ, ਨਾ ਕੋਈ ਨਾ ਦੇਣਾ। ਉਹ ਜਿੱਤ ਗਏ, ਪਰ ਮੈਂ ਇਸ ਗੱਲ ਦੀ ਗਾਰੰਟੀ ਕਰਦਾ, ਅਗਲੀ ਵਾਰ ਵੋਟਾਂ ਵੇਲੇ ਉਹਨੂੰ ਐਮਸੀ ਦੀਆਂ ਵੋਟਾਂ 'ਚ ਖੜੇ ਕਰ ਦਿਓ। ਜੇ ਉਹ ਜਿੱਤ ਜਾਣ, ਮੈंने ਚੌਂਕ 'ਚ ਖੜ ਕੇ ਗੋਲੀ ਮਾਰ ਦਿਓ ਐਮਸੀ ਵੋਟਾਂ ਤੇ ਜਾਣ।